ਤਾਂ ਤੁਸੀਂ ਦੇਖ ਲਓ ਵੀ ਰੇਤ ਮਾਫੀਆ ਵਾਲੇ ਗੁੰਡਿਆਂ ਦਾ ਇੰਨਾ ਹੌਸਲਾ ਕਿ ਉਹਨਾਂ ਨੇ ਸਾਡੀ ਭੈਣ ਨੂੰ ਹੱਥ ਪਾਇਆ। ਨਸ਼ੇ ਦੇ ਜਦੋਂ ਕੰਮ ਕੀਤਾ, ਪੁਲਿਸ ਵਿੱਚੋਂ ਬਹੁਤ ਕਾਲੀਆਂ ਭੇਡਾਂ ਨਿਕਲੀਆਂ। ਮਾਨ ਸਾਹਿਬ, ਮਾਈਨਿੰਗ ਦੇ ਮੁੱਦੇ ਤੇ ਵੀ ਸੇਮ ਹੋ ਰਿਹਾ। ਬਹੁਤ ਸਾਰੀਆਂ ਪੁਲਿਸ ਵਿੱਚ ਕਾਲੀਆਂ ਭੇਡਾਂ ਜਿਹੜੀਆਂ ਪਬਲਿਕ ਦੀ ਸੇਵਾ ਨਹੀਂ, ਸਿਰਫ ਮਾਈਨਿੰਗ ਵਾਲਿਆਂ ਦੀ ਸੇਵਾ ਕਰ ਰਹੀਆਂ ਨੇ। ਜਿਹੜਾ ਮਿਹਰਬਾਨ ਥਾਣਾ, ਉਹ ਆਮ ਪਬਲਿਕ ਦਾ ਥਾਣਾ ਨਹੀਂ, ਉਹ ਸਿਰਫ ਤੇ ਸਿਰਫ ਮਾਈਨਿੰਗ ਦਾ ਥਾਣਾ ਬਣ ਕੇ ਰਹਿ ਗਿਆ। ਜੇ ਸਾਡੀਆਂ ਭੈਣਾਂ ਤੇ ਇਸ ਤਰੀਕੇ ਨਾਲ ਮਾਈਨਿੰਗ ਵਾਲੇ ਅਟੈਕ ਕਰਨਗੇ, ਜੇ ਸਾਡੀਆਂ ਧੀਆਂ ਭੈਣਾਂ ਸਾਡੇ ਇਲਾਕੇ 'ਚ ਸੇਫ ਨਹੀਂ, ਤਾਂ ਇਹ ਨਾ ਸਮਝੋ ਕਿ ਅਸੀਂ ਚੁੱਪ ਕਰਕੇ ਬੈਠੇ ਹਾਂ। ਸਾਨੂੰ ਜੋ ਕਰਨਾ ਪਊਗਾ ਉਹ ਕਰਾਂਗੇ। ਜੇ ਕੋਈ ਅਣਸੁਖਾਵੀਂ ਘਟਨਾ ਸਾਡੇ ਇਲਾਕੇ ਦੇ ਵਿੱਚ, ਬੇਟ ਏਰੀਏ ਦੇ ਵਿੱਚ ਹੋਈ, ਤਾਂ ਮੈਂ ਸਿੱਧਾ ਸਿੱਧਾ ਅੱਜ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ, ਮੈਨੂੰ ਜਿੱਥੇ ਜਾਣਾ ਪਿਆ, ਮੁੱਖ ਮੰਤਰੀ ਸਾਹਿਬ ਕੋਲ ਜਾਣਾ ਪਿਆ, ਜਿੱਥੇ ਵੀ ਜਾਣਾ ਪਿਆ ਮੈਂ ਜਾਊਂਗਾ। ਜਿਹੜੀ ਕੁਰਬਾਨੀ ਕਰਨੀ ਪਈ, ਮੈਂ ਹਰ ਕੁਰਬਾਨੀ ਕਰੂੰਗਾ। ਰੇਤ ਮਾਫੀਆ ਵਾਲੇ ਕੰਨ ਖੋਲ ਕੇ ਮੇਰੀ ਗੱਲ ਸੁਣ ਲੈਣ। ਇਹ ਨਾ ਸਮਝਣ ਕਿ ਜੇ ਛੇ ਮਹੀਨੇ ਪਹਿਲਾਂ ਮੇਰੀ ਗੱਡੀ ਦੇ ਸ਼ੀਸ਼ੇ ਭੰਨਤੇ ਸੀ ਤਾਂ ਉਹ ਕੋਈ ਗੱਲਬਾਤ ਇਹਨਾਂ ਤੇ ਪ੍ਰੋਪਰ ਜਿਹੜੀ ਜਿਹੜਾ ਕਾਰਵਾਈ ਕਰਨੀ ਸੀ, ਜਿਨ੍ਹਾਂ ਤੇ ਕਰਨੀ ਸੀ, ਉਹਨਾਂ ਤੇ ਕਰਤੀ। ਪਰ ਮੈਂ ਇੱਕ ਗੱਲ ਅੱਜ ਚੇਤਾਵਨੀ ਦੇਣੀ ਚਾਹੁੰਦਾ, ਜੇ ਸਾਡੇ ਨਾਲ ਟਾਈਮ ਰੱਖਣਾ, ਟਾਈਮ ਰੱਖ ਲਿਓ, ਖੁੱਲੀ ਚੇਤਾਵਨੀ ਆ। ਮਾਨ ਸਾਹਿਬ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਇਹਨਾਂ ਨੂੰ ਇਹਨਾਂ ਤੇ ਨੱਥ ਪਾਓ। ਇਹ ਸਾਡਾ ਇਹ ਜਿਹੜੀਆਂ ਕਾਲੀਆਂ ਭੇਡਾਂ ਨਾ, ਇਹ ਸਰਕਾਰ ਨੂੰ ਬਦਨਾਮ ਕਰ ਰਹੀਆਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪਿੰਡ ਗੌਂਸਗੜ੍ਹ ਵਿਖੇ ਸਾਡੀ ਬਹੁਤ ਹੀ ਮਾਣਮੱਤੀ, ਜੋ ਸਾਡੇ ਇਲਾਕੇ ਦੀ ਧੀ ਵੀ ਆ ਤੇ ਸਾਡੀ ਭੈਣ ਆ, ਐਡਵੋਕੇਟ ਸਿਮਰਨ ਕੌਰ ਗਿੱਲ, ਉਹਦੇ ਕੋਲ ਪਹੁੰਚਿਆ। ਪਹੁੰਚਣ ਦਾ ਮੇਰਾ ਕਾਰਨ ਆ, ਕੱਲ ਸ਼ਾਮ ਸਾਡੀ ਭੈਣ ਨੇ ਕੋਈ ਰੇਤ ਮਾਫੀਆ ਦੇ ਖਿਲਾਫ, ਜੋ ਪਿਛਲੇ ਦਿਨੀ ਵੀ ਇਹਨਾਂ ਨੇ ਧਰਨਾ ਲਾਇਆ ਸੀ, ਪ੍ਰਸ਼ਾਸਨ ਨੇ ਕਿਹਾ ਸੀ ਕਿ ਜਿਹੜੇ ਓਵਰਲੋਡਡ ਟਿੱਪਰ ਆ ਜਿਹੜੇ ਨਹੀਂ ਚੱਲਣਗੇ, ਜਿਸ ਦਾ ਕਿ ਇੱਕ ਨਮੂਨਾ ਆਪਾਂ ਕੱਲ ਪਰਸੋਂ ਬਸਤੀ ਚੌਂਕ 'ਚ ਵੀ ਦੇਖਿਆ। ਦੋ ਟਿੱਪਰ, ਇੱਕ, ਇੱਕ ਟਿੱਪਰ ਪਲਟ ਗਿਆ ਸੀ, ਇੱਕ ਹੋਰ ਵੀ ਇਨਸੀਡੈਂਟ ਹੋਇਆ ਟਿੱਪਰ ਦੇ ਨਾਲ, ਜਿਸ ਤੋਂ ਸਾਡੇ ਇਲਾਕੇ ਦੀ ਸਾਰੀ ਸੰਗਤ ਬਹੁਤ ਪਰੇਸ਼ਾਨ ਹੈ, ਓਵਰਲੋਡਿੰਗ ਜਿਹੜੇ ਟਿੱਚ- ਟਿੱਪਰ ਹੈਗੇ ਆ। ਤੇ ਪ੍ਰਸ਼ਾਸਨ ਨੇ ਕਿਹਾ ਸੀ ਵੀ ਜਿੰਨਾ ਚਿਰ ਇਹਨਾਂ ਦਾ ਕੋਈ ਰੂਟ ਮੈਪ ਚ ਬਣਦਾ ਨਹੀਂ, ਇਹ ਨਹੀਂ ਚੱਲੇ ਚਲਾਏ ਜਾਣਗੇ। ਐਸਪੀ ਸਾਹਿਬ ਆਪ ਆਏ ਸੀਗੇ। ਸੋ ਕੱਲ ਉਹ ਟਿੱਪਰ ਚੱਲ ਰਹੇ ਸੀ ਤਾਂ ਭੈਣ ਨੂੰ ਸਾਡੇ ਇੱਥੇ ਲਾਗੇ ਹੀ ਸਸਰਾਲੀ ਕਲੋਨੀ ਦੇ ਬਾਹਰ ਡੇਰੇ ਹੈਗੇ ਆ, ਉਹ ਉਹਨਾਂ ਨੇ ਭੈਣ ਨੂੰ ਬੁਲਾਇਆ ਉੱਥੇ ਕਿ ਇਦਾਂ ਕਰਕੇ ਸਾਡੇ ਜਿਹੜਾ ਬੜੀ ਪਰੇਸ਼ਾਨੀ ਆ ਰਹੀ ਆ। ਤਾਂ ਸਾਡੀ ਭੈਣ ਨੇ ਉੱਥੇ ਜਾ ਕੇ ਲਾਈਵ ਵੀ ਚਲਾਇਆ। ਤਾਂ ਤੁਸੀਂ ਦੇਖ ਲਓ ਵੀ ਰੇਤ ਮਾਫੀਆ ਵਾਲੇ ਗੁੰਡਿਆਂ ਦਾ ਇੰਨਾ ਹੌਸਲਾ ਕਿ ਉਹਨਾਂ ਨੇ ਸਾਡੀ ਭੈਣ ਨੂੰ ਹੱਥ ਪਾਇਆ। ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਮੈਂ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ, ਇਹਨਾਂ ਤੇ ਨੱਥ ਪਾਓ, ਜਿਵੇਂ ਤੁਸੀਂ ਨਸ਼ੇ ਵਾਲਿਆਂ ਦੇ ਨੱਥ ਪਾਈ ਆ ਨਾ, ਜਿਵੇਂ ਨਸ਼ੇ ਦੇ ਜਦੋਂ ਕੰਮ ਕੀਤਾ, ਪੁਲਿਸ ਵਿੱਚੋਂ ਬਹੁਤ ਕਾਲੀਆਂ ਭੇਡਾਂ ਨਿਕਲੀਆਂ। ਮਾਨ ਸਾਹਿਬ, ਮਾਈਨਿੰਗ ਦੇ ਮੁੱਦੇ ਤੇ ਵੀ ਸੇਮ ਹੋ ਰਿਹਾ। ਬਹੁਤ ਸਾਰੀਆਂ ਪੁਲਿਸ ਵਿੱਚ ਕਾਲੀਆਂ ਭੇਡਾਂ ਜਿਹੜੀਆਂ ਪਬਲਿਕ ਦੀ ਸੇਵਾ ਨਹੀਂ, ਸਿਰਫ ਮਾਈਨਿੰਗ ਵਾਲਿਆਂ ਦੀ ਸੇਵਾ ਕਰ ਰਹੀਆਂ ਨੇ। ਮੈਂ ਖਾਸ ਕਰਕੇ ਦੱਸਣਾ ਚਾਹੁੰਦਾ ਕਿ ਮਿਹਰਬਾਨ ਥਾਣਾ, ਜਿਹੜਾ ਮਿਹਰਬਾਨ ਥਾਣਾ, ਉਹ ਆਮ ਪਬਲਿਕ ਦਾ ਥਾਣਾ ਨਹੀਂ, ਉਹ ਸਿਰਫ ਤੇ ਸਿਰਫ ਮਾਈਨਿੰਗ ਦਾ ਥਾਣਾ ਬਣ ਕੇ ਰਹਿ ਗਿਆ। ਸੋ ਆਪ ਜੀ ਕਿਰਪਾ ਕਰੋ, ਇਸ ਤੇ ਧਿਆਨ ਦਿਓ। ਦੂਜੀ ਬੇਨਤੀ ਮੈਂ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ ਬੇਨਤੀ ਵੀ ਆ ਤੇ ਚੇਤਾਵਨੀ ਵੀ ਆ। ਜੇ ਸਾਡੀਆਂ ਭੈਣਾਂ ਤੇ ਇਸ ਤਰੀਕੇ ਨਾਲ ਮਾਈਨਿੰਗ ਵਾਲੇ ਅਟੈਕ ਕਰਨਗੇ, ਜੇ ਸਾਡੀਆਂ ਧੀਆਂ ਭੈਣਾਂ ਸਾਡੇ ਇਲਾਕੇ 'ਚ ਸੇਫ ਨਹੀਂ, ਤਾਂ ਇਹ ਨਾ ਸਮਝਿਓ ਕਿ ਅਸੀਂ ਚੁੱਪ ਕਰਕੇ ਬੈਠੇ ਰਹਾਂਗੇ। ਸਾਨੂੰ ਜੋ ਕਰਨਾ ਪਊਗਾ ਉਹ ਕਰਾਂਗੇ। ਦੂਜੀ ਗੱਲ, ਪ੍ਰਸ਼ਾਸਨ ਨੂੰ ਇਹ ਦੱਸਣੀ ਚਾਹੁੰਦਾ, ਅਪ੍ਰੈਲ ਚੱਲਦਾ, ਮਈ, ਜੂਨ, ਜੁਲਾਈ, ਅਗਸਤ ਤੇ ਸਤੰਬਰ ਜਿਹੜਾ ਬਰਸਾਤ ਦਾ ਸਮਾਂ ਆ ਰਿਹਾ, ਉਸ ਸਮੇਂ ਦੇ ਵਿੱਚ ਇਹ ਲੋਕ ਫੇਰ ਬਹੁਤ ਵੱਡੇ ਪੱਧਰ ਤੇ ਨਜਾਇਜ਼ ਮਾਈਨਿੰਗ ਕਰਦੇ ਆ ਤੇ ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੁਣ ਨੱਚਣ ਲੱਗੇ, ਇਹਨਾਂ ਨੇ ਅੱਗੇ ਵਧਣਾ। ਜੇ ਕੋਈ ਅਣਸੁਖਾਵੀਂ ਘਟਨਾ ਸਾਡੇ ਇਲਾਕੇ ਦੇ ਵਿੱਚ, ਬੇਟ ਏਰੀਏ ਦੇ ਵਿੱਚ ਹੋਈ, ਤਾਂ ਮੈਂ ਸਿੱਧਾ ਸਿੱਧਾ ਅੱਜ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ, ਮੈਨੂੰ ਜਿੱਥੇ ਜਾਣਾ ਪਿਆ, ਮੁੱਖ ਮੰਤਰੀ ਸਾਹਿਬ ਕੋਲ ਜਾਣਾ ਪਿਆ, ਜਿੱਥੇ ਵੀ ਜਾਣਾ ਪਿਆ ਮੈਂ ਜਾਊਂਗਾ। ਜਿਹੜੀ ਕੁਰਬਾਨੀ ਕਰਨੀ ਪਈ ਮੈਂ ਹਰ ਕੁਰਬਾਨੀ ਕਰੂੰਗਾ, ਪਰ ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਦੀ ਜਿੱਥੇ ਗੱਲ ਆ ਗਈ, ਉਹਨਾਂ ਦੀ ਸੇਫਟੀ ਦੀ ਗੱਲ ਆ ਗਈ, ਅਸੀਂ ਪਿੱਛੇ ਨਹੀਂ ਬੈਠਾਂਗੇ। ਦੂਜੀ ਗੱਲ, ਰੇਤ ਮਾਫੀਆ ਵਾਲੇ ਕੰਨ ਖੋਲ ਕੇ ਮੇਰੀ ਗੱਲ ਸੁਣ ਲੈਣ। ਇਹ ਨਾ ਸਮਝਣ ਕਿ ਜੇ ਛੇ ਮਹੀਨੇ ਪਹਿਲਾਂ ਮੇਰੀ ਗੱਡੀ ਦੇ ਸ਼ੀਸ਼ੇ ਭੰਨਤੇ ਸੀ ਤਾਂ ਉਹ ਕੋਈ ਗੱਲਬਾਤ ਇਹਨਾਂ ਤੇ ਪ੍ਰੋਪਰ ਜਿਹੜੀ ਜਿਹੜਾ ਕਾਰਵਾਈ ਕਰਨੀ ਸੀ, ਜਿਨ੍ਹਾਂ ਤੇ ਕਰਨੀ ਸੀ, ਉਹਨਾਂ ਤੇ ਕਰਤੀ। ਪਰ ਮੈਂ ਇੱਕ ਗੱਲ ਅੱਜ ਚੇਤਾਵਨੀ ਦੇਣੀ ਚਾਹੁੰਦਾ, ਜੇ ਸਾਡੇ ਨਾਲ ਟਾਈਮ ਰੱਖਣਾ, ਟਾਈਮ ਰੱਖ ਲਿਓ। ਖੁੱਲੀ ਚੇਤਾਵਨੀ ਆ, ਕੋਈ ਡਰ ਨਹੀਂ ਤੁਹਾਡੇ ਤੋਂ। ਜੇ ਤੁਸੀਂ ਦੁਬਾਰਾ ਸਾਡੀ ਪਬਲਿਕ ਨੂੰ, ਸਾਡੇ ਲੋਕਾਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਟੱਚ ਕੀਤਾ, ਕੋਈ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਸਾਨੂੰ ਜੋ ਕਰਨਾ ਪਊਗਾ ਅਸੀਂ ਕਰਾਂਗੇ, ਪਰ ਤੁਹਾਡੇ ਨੱਥ ਪਾ ਕੇ ਛੱਡਾਂਗੇ। ਤੁਹਾਨੂੰ ਮੈਂ ਪੰਜਾਬੀ 'ਚ ਕਹਿ ਰਿਹਾ। ਦੂਜੀ ਬੇਨਤੀ, ਮਾਨ ਸਾਹਿਬ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਇਹਨਾਂ ਨੂੰ ਇਹਨਾਂ ਤੇ ਨੱਥ ਪਾਓ। ਇਹ ਸਾਡਾ ਇਹ ਜਿਹੜੀਆਂ ਕਾਲੀਆਂ ਭੇਡਾਂ ਨਾ, ਇਹ ਸਰਕਾਰ ਨੂੰ ਬਦਨਾਮ ਕਰ ਰਹੀਆਂ, ਕਿਉਂਕਿ ਇਹਨਾਂ ਨੂੰ ਦੋ ਹਜ਼ਾਰ ਸਤਾਈ ਦਿਖਦਾ। ਇਹ ਕਾਲੀਆਂ ਭੇਡਾਂ ਆਪਣਾ ਕੰਮ ਕਰ ਰਹੀਆਂ, ਇਹਨਾਂ ਤੇ ਨੱਥ ਪਾਓ, ਨਹੀਂ ਨਾ ਇਹਨਾਂ ਕਾਲੀਆਂ ਭੇਡਾਂ ਨੇ ਸਾਡਾ ਬਹੁਤ ਵੱਡਾ ਨੁਕਸਾਨ ਕਰਨਾ। ਦੂਜੀ ਬੇਨਤੀ, ਮੈਂ ਸਾਡੀ ਜਿਹੜੀ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜ ਲਾਲੀ ਗਿੱਲ ਜੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਇੱਕ ਭੈਣ ਤੇ ਅਟੈਕ ਹੋਇਆ ਛੋਟੀ ਗੱਲ ਨਹੀਂ, ਬਹੁਤ ਵੱਡਾ ਐਕਸ਼ਨ ਹੋਣਾ ਚਾਹੀਦਾ ਇਸ ਗੱਲ ਤੇ। ਸੋ ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹਨੂੰ ਸੰਜੀਦਾ ਲਿਆ ਜਾਵੇ। ਜੇ ਇਹਨੂੰ ਸੰਜੀਦਾ ਨਾ ਲਿਆ ਗਿਆ ਤਾਂ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਸਾਡੇ ਵੱਲੋਂ ਜੋ ਵੀ ਹੋਊਗੀ ਅਸੀਂ ਕਰਾਂਗੇ। ਸੋ ਸਾਡੀ ਪੂਰਨ ਹਮਦਰਦੀ ਸਾਡੀ ਭੈਣ ਦੇ ਨਾਲ, ਉਹਦੇ ਨਾਲ ਖੜੇ ਆ। ਕੋਈ ਹੋਰ ਸਮਝੇ ਵੀ ਇਹਨੂੰ ਦਬਾ ਲਿਆ ਜਾਊ ਜਾਂ ਇਹਨੂੰ, ਬਿਲਕੁਲ ਨਹੀਂ, ਅਸੀਂ ਦਬਣ ਨਹੀਂ ਦਿਆਂਗੇ ਸਾਡੀ ਭੈਣ ਨੂੰ। ਜੇ ਇਹਦੇ ਨਾਲ ਅੱਜ ਧੱਕਾ ਹੋਇਆ, ਆ ਦੇਖੋ ਬਾਂਹ ਦੀ ਦੇਖੋ।
ਮੈਂ ਮੈਂ ਕੋਈ ਵਿਕਟਮ ਨਹੀਂ ਹੈਗੀ। ਮੈਂ ਵਾਰੀਅਰ ਹਾਂ ਤਾਂ ਮੈਂ ਲੜੂੰਗੀ ਇਹਨਾਂ ਦੇ ਖਿਲਾਫ।
ਠੀਕ ਹੈ ਨਾ, victim ਨਹੀਂ ਹੈਗੀ। ਲ- ਲੜੂਗੀ, ਵਿਕਟਮ ਨਹੀਂ।
ਜੇ ਇਹਨਾਂ ਨੂੰ ਲੱਗਦਾ ਮੈਂ ਡਰ ਕੇ ਬੈਠ ਜੂੰਗੀ ਤਾਂ ਇਹਨਾਂ ਦੀ ਗਲਤਫਹਿਮੀ ਹੈ।
ਨਹੀਂ, ਪਰ ਭੈਣ ਤੇ ਜੋ ਅਟੈਕ ਹੋਇਆ ਇੱਕ ਬਹੁਤ ਮੰਦਭਾਗਾ, ਜੇ ਇਹਦਾ ਮਤਲਬ ਕੋਈ ਇਨਸਾਨੀਅਤ ਦੀ, ਕੋਈ ਲੋਕਾਂ ਦੀ ਗੱਲ ਨਹੀਂ ਕਰ ਸਕਦਾ। ਤੁਸੀਂ ਉਹਨੂੰ ਅਟੈਕ ਕਰਕੇ ਦਬਾ ਲਓਗੇ? ਬਿਲਕੁਲ ਨਹੀਂ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਇਹਨਾਂ ਦਾ ਮਕਸਦ ਇਹੀ ਸੀ, ਜਿਸ ਹਿਸਾਬ ਨਾਲ ਬਲ ਨਾਲ ਧੂ ਦੋ ਵੀ ਇਹ ਟਿਕ ਕੇ ਬੈਠ ਜੂਗੀ ਜਾਂ ਡਰ ਜੂਗੀ, ਇਹਨਾਂ ਦੀ ਇਹ ਗਲਤਫਹਿਮੀ ਸੀ।
ਬਿਲਕੁਲ ਨਹੀਂ। ਸੋ ਮੈਂ ਦੁਬਾਰਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ, ਪਲੀਜ਼ ਕਿਰਪਾ ਕਰਕੇ ਸਾਹਨੇਵਾਲ ਹਲਕੇ 'ਚ ਬੇਟ ਏਰੀਏ 'ਚ ਧਿਆਨ ਦਿੱਤਾ ਜਾਵੇ। ਇੱਥੇ ਜੋ ਨੰਗਾ ਨਾਚ ਇਹ ਮਾਈਨਿੰਗ ਵਾਲੇ ਨੱਚਣ ਲੱਗੇ ਹੋਏ ਆ, ਇਹਨਾਂ ਦੇ ਨੱਥ ਪਾਈ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।